ਪਾਬਲੋ, ਨਹੀਂ। ਅੱਜ ਧੁੱਪ ਦੇਖੋ ਕਿੰਨੀ ਵਧੀਆ ਆ। ਅੱਜ ਮੌਸਮ ਜਿੱਦਾਂ ਗਰਮੀਆਂ ਵਾਲਾ ਹੁੰਦਾ ਇਦਾਂ ਆ। ਦੋ ਦਿਨ ਪਹਿਲਾਂ ਬਰਸਾਤ ਬਹੁਤ ਜ਼ਿਆਦਾ ਹੋਈ ਸੀਗੀ ਤੇ ਫਿਰ ਠੰਡ ਬਹੁਤ ਜ਼ਿਆਦਾ ਹੋ ਗਈ, ਤੇ ਅੱਜ ਦੇਖੋ ਆਸਮਾਨ ਵੀ ਐ ਬਿਲਕੁਲ ਨੀਲਾ। ਤੇ ਆਪਾਂ ਅੱਜ ਹੁਣ ਕਰਾਂਗੇ ਸਾਫ਼ ਆਪਣਾ ਸਵੀਮਿੰਗ ਪੂਲ। ਪੱਤੇ ਵਗੈਰਾ ਬਹੁਤ ਹੀ ਉਹਦੇ ਵਿੱਚ, ਤੇ ਇਹਨੂੰ ਕਰਦੇ ਆ ਸਾਫ਼। ਅੱਜ ਧੁੱਪ ਵਧੀਆ, ਇਸ ਕਰਕੇ ਠੰਡ ਹੈ ਨਹੀਂ ਬਿਲਕੁਲ ਵੀ। ਤੇ ਇੱਧਰ ਆਪਣੇ ਸਾਰੀਆਂ ਸਬਜ਼ੀਆਂ ਸਰਦੀਆਂ ਵਾਲੀਆਂ, ਜੋ ਸਰੋਂ ਵਗੈਰਾ ਸੀਗੀ, ਮੇਥੇ, ਤੇ ਸਾਰੇ ਹੀ ਖਰਾਬ ਹੋ ਗਏ ਠੰਡ ਦੇ ਨਾਲ। ਉਹ ਉੱਧਰ ਥੋੜੀ ਬਚੀ ਆ ਬਰੋਕਲੀ, ਗੋਭੀ ਤੇ ਪਾਲਕ, ਕਿਉਂਕਿ ਇਹਦੇ ਉੱਤੇ ਆਪਾਂ ਗ੍ਰੀਨ ਜਾਲੀ ਪਾਈ ਹੋਈ ਆ, ਇਸ ਕਰਕੇ ਥੋੜਾ ਬਹੁਤਾ ਬਚ ਗਿਆ ਇਹਦੇ ਥੱਲੇ। ਪਾਲਕ ਆ ਤੇ ਬਰੋਕਲੀ ਤੇ ਪੱਤਾ ਗੋਭੀ, ਥੋੜੀਆਂ ਜਿਹੀਆਂ ਗੰਦਲਾਂ ਮੈਨੂੰ ਲੱਗਦਾ ਸਰੋਂ ਦੀਆਂ ਹੋਣੀਆਂ, ਤੇ ਸੂੰਗਰੇ ਵੀ ਆ। ਸੂੰਗਰੇ ਤੋੜਦੇ ਆ ਅੱਜ ਆਪਾਂ। ਸਵੀਮਿੰਗ ਪੂਲ ਸਾਫ਼ ਕਰਨ ਤੋਂ ਪਹਿਲਾਂ ਸੂੰਗਰੇ ਤੋੜਾਂਗੇ। ਜੇ ਸਬਜ਼ੀ ਜੋਗੇ ਹੋ ਗਏ ਤੇ ਸਬਜ਼ੀ ਬਣਾਵਾਂਗੇ, ਤੇ ਨਹੀਂ ਤਾਂ ਫਿਰ ਚਟਣੀ ਬਣਾਵਾਂਗੇ। ਉਹ ਲੱਗੇ ਥੋੜੇ ਬਹੁਤੇ ਹੈ, ਬਾਕੀ ਚਲੋ ਨੇੜੇ ਹੋ ਕੇ ਤੁਹਾਨੂੰ ਦਿਖਾਣੀ, ਇੱਥੋਂ ਦੀ ਦਾ ਵੀ ਹੈ ਨਹੀਂ ਕੁਛ। ਤੇ ਸਾਡਾ ਇੱਧਰ ਰੋਟੀ ਦਾ ਟਾਈਮ ਹੋ ਗਿਆ ਸੀਗਾ, ਤੇ ਫਟਾਫਟ ਫਿਰ ਮੈਂ ਆਟਾ ਗੁੰਨਿਆ ਤੇ ਰੋਟੀ ਬਣਾਈ, ਕਿਉਂਕਿ ਪ੍ਰਭ ਨੂੰ ਅੱਜ ਛੁੱਟੀ ਸੀਗੀ ਤੇ ਕਹਿੰਦਾ ਪਹਿਲਾਂ ਆਪਾਂ ਰੋਟੀ ਖਾ ਲਈਏ ਤੇ ਫਿਰ ਕੰਮ ਕਰਦੇ ਹਾਂ।
ਤੇ ਰੋਟੀਆਂ ਆਪਣੀਆਂ ਤਿਆਰ ਸੀਗੀਆਂ ਤੇ ਇੱਥੇ ਮੈਂ ਦਾਲ, ਖੀਰਾ, ਪਿਆਜ਼ ਤੇ ਨਾਲ ਨਿੰਬੂ ਤੇ ਮਿਰਚ ਦਾ ਅਚਾਰ ਲਿਆ। ਹਾਂ,
ਪਾਣੀ ਡਰੇਨ ਕਰਨਾ ਦੇ।
ਇਹ ਤਾਂ ਹੋਰ ਜ਼ਿਆਦਾ ਪੱਟੀ ਜਾਂਦੇ ਆ, ਹਨਾ?
ਵੈਸੇ ਥੱਲੇ ਕਾਰ ਵਾਈਟ ਪਾਣੀ ਡਰੇਨ ਹੋ ਰਿਹਾ।
ਹੈ ਹੋਰ ਹਾਂ, ਪੱਤੇ ਝੜ ਗਏ ਤਾਂ ਕਰਕੇ ਜ਼ਿਆਦਾ ਨੀੜੇ ਦਿਖਦਾ ਆ, ਉਦਾਂ ਪੱਤੇ ਬਹੁਤ ਜ਼ਿਆਦਾ ਹੁੰਦਾ ਹੈ।
ਪਾਣੀ ਡਰੇਨ ਕਰਨਾ।
ਸਾਫ਼ ਕਰ ਦਈਏ ਇਹਨੂੰ। ਆਹ ਦੇ ਪੱਤੇ ਮਿੱਟੀ ਵਿੱਚ
ਜ਼ਿਆਦਾ ਡਰਟੀ ਹੋ ਗਿਆ, ਜ਼ਿਆਦਾ ਡਰਟੀ ਹੈ।
ਹੈ, ਉਹੀ ਤਾਂ ਫਿਰ ਇਹ ਨਿਸ਼ਾਨ ਜਿਹੇ ਪੈ ਜਾਣੇ ਪੱਤਿਆਂ ਦੇ ਜੇ ਨਾ ਸਾਫ਼ ਕੀਤੇ। ਚੱਲ ਫਟਾਫਟ ਪਹਿਲਾਂ ਆਪਾਂ ਇਹਨੂੰ ਸਾਫ਼ ਕਰੀਏ। ਇਹਨੂੰ ਸਾਫ਼ ਪਰ ਕਿੱਦਾਂ ਕਰਨਾ ਆ? ਸਾਫ਼ ਹੋਣਾ ਹੀ ਨਹੀਂ ਇਹ।
ਮੈਂ ਕਲੀਨ ਕਰਨਾ
ਆਹ ਦੇ ਪਾਣੀ ਤਾਂ ਹੈ ਹੀ ਨਹੀਂ ਇਹਦਾ। ਆਹ ਦੇ ਪਾਣੀ ਕਿੰਨਾ ਵਿੱਚੋਂ ਕੱਢਿਆ ਹੋਇਆ।
ਆ। ਡਰੇਨ ਕੀਤਾ ਫਿਰ ਜਦੋਂ ਰੇਨ ਆਊਗੀ।
ਆਹ ਦੇ ਇਹ ਫਿਰ ਮੁੜ ਕੇ ਆਪਾਂ ਜਦੋਂ ਮਸ਼ੀਨਾਂ ਚਲਾਈਆਂ ਤੇ ਇਹ ਚੱਲਣੀਆਂ ਹੀ ਨਹੀਂ।
ਪਾਣੀ ਡਰੇਨ ਕੀਤਾ ਫਿਰ ਜਦੋਂ ਰੇਨ ਆਉਂਦੀ ਫਿਰ ਓਵਰਫੁਲ ਨਹੀਂ ਹੁੰਦਾ।
ਉਹੀ ਤਾਂ ਥੋੜਾ ਕੱਢਤਾ ਆ ਪਾਣੀ ਵੀ ਜ਼ਿਆਦਾ ਭਰ ਨਾ ਜਾਵੇ।
ਫਰੋਗ ਹੈ
ਫਰੋਗ ਤਾਂ ਮੈਨੂੰ ਪਤਾ ਨਹੀਂ।
ਦੂਸਰਾ ਚ
ਹਾਂ, ਪਰ ਉਹ ਕੱਢ ਸਕਦੇ ਆ ਆਪਾਂ। ਇੱਥੇ ਕਾਲੀ ਪਾਈਪ ਸੀਗੀ ਇੱਕ ਪਈ, ਉਹ ਉਹ ਪਈ ਆ, ਉਹ ਲਾ ਕੇ ਤਾਂ ਨਿਕਲ ਜੂਗਾ। ਚੱਲ ਦੇਖਦੇ ਆ ਆਪਾਂ, ਟਰਾਈ ਕਰਕੇ ਕੋਸ਼ਿਸ਼ ਕਰਦੇ ਆ। ਲੈ ਹੈਂ ਹਾਂ ਪਾ ਲੈ, ਤੇਰੇ ਨਾਲ ਫੁੱਟਬਾਲ ਖੇਡੂਗਾ ਇਹ? ਖੇਡਦਾ ਆ? ਉਹ ਤਾਂ ਡਰਦਾ ਆ ਵਿਚਾਰਾ। ਪਾਬਲੋ, ਫੁੱਟਬਾਲ ਖੇਡ। ਓ ਪਾਬਲੋ, ਦੇਖੀ ਵਿੱਚ ਨਾ ਗਿਰ ਜੀ। ਖੜਕਾ ਦੇਖ ਕਿੰਨਾ ਕੀਤਾ ਪਿਆ ਆ। ਅੱਜ ਪ੍ਰਭ ਨੂੰ ਛੁੱਟੀ ਹੈ, ਕੱਲ ਨੂੰ ਪ੍ਰਭ ਦਾ ਕੀ ਹੈ?
ਹੈ।
ਅੱਜ ਪ੍ਰਭ ਨੂੰ ਛੁੱਟੀ ਹੈ, ਕੱਲ ਨੂੰ
ਮੈਂ ਮੈਂ ਡੀਅਰ ਐਗਜ਼ਾਮ
ਐਗਜ਼ਾਮ ਆ ਕੱਲ ਨੂੰ। ਫੁੱਲ ਤਿਆਰੀ ਹੈ?
ਹੈ ਯਾ
ਫੁੱਲ ਤਿਆਰੀ ਹੈ? ਕਾਹਦਾ ਐਗਜ਼ਾਮ ਹੈ?
ਕੀ
ਐਗਜ਼ਾਮ ਕਾਹਦਾ ਕੱਲ ਨੂੰ?
ਕੈਮਿਸਟਰੀ।
ਹਾਂ, ਇੱਕ ਖੜਕਾ ਬਹੁਤ ਜ਼ਿਆਦਾ ਹੁੰਦਾ, ਕੁਝ ਸੁਣਦਾ ਵੀ ਹੈ ਨਹੀਂ।
ਅੱਜ ਧੁੱਪ ਵਧੀਆ ਸੀਗੀ, ਇਸ ਕਰਕੇ ਇਹਦਾ ਵੀ ਜੀ ਕੀਤਾ ਵੀ ਅੱਜ ਮੈਂ ਬਾਹਰ ਖੇਡ ਲਵਾਂ, ਨਹੀਂ ਤਾਂ ਮੀਂਹ ਰੋਜ਼ ਹੀ ਬਸ ਗਿੱਲਾ ਹੀ ਗਿੱਲਾ ਹੁੰਦਾ ਹੈ ਸਾਰੇ ਪਾਸੇ। ਅੱਜ ਐਂ ਵਧੀਆ ਦੋ ਦਿਨਾਂ ਬਾਅਦ ਧੁੱਪ ਕਾਫੀ ਲੱਗੀ ਆ। ਪਾਬਲੋ ਵੀ ਸਾਡਾ ਮਸਤੀ ਕਰਦਾ। ਸੂਰਜ ਦੇਖੋ, ਹੁਣ ਵੈਸੇ ਥੋੜ੍ਹੇ ਥੋੜ੍ਹੇ ਬੱਦਲ ਜਿਹੇ ਹੋ ਗਏ ਉੱਦਾਂ ਤੇ, ਪਰ ਅੱਜ ਠੰਡ ਹੈ ਨਹੀਂ ਇੰਨੀ। ਤੇ ਲਓ ਜੀ, ਆਪਾਂ ਦੂਜੇ ਤਰੀਕੇ ਨਾਲ ਹੁਣ ਸਿੱਧੀ ਪਾਈਪ ਲਾ ਕੇ ਇਹਨੂੰ ਸਾਫ਼ ਕਰਕੇ ਦੇਖਦੇ ਹਾਂ, ਜੇ ਹੋ ਜੇ ਤਾਂ। ਮੁਸ਼ਕਿਲ ਹੈ ਕਿਉਂਕਿ ਪਾਣੀ ਜਿਹੜਾ ਆ ਉਹ ਪੂਰਾ ਚਾਹੀਦਾ ਆ। ਆਹ ਜਿਹੜੇ ਫਿਲਟਰ ਆ ਇਹਨਾਂ ਦਾ, ਇੱਥੇ ਤੱਕ ਚਾਹੀਦਾ ਪਾਣੀ, ਇੱਥੇ ਤੱਕ, ਤੇ ਪਾਣੀ ਬਹੁਤ ਘੱਟ ਆ ਤੇ ਮਸ਼ੀਨਾਂ ਹੀ ਚੱਲਣੀਆਂ ਨਹੀਂ ਗੀਆਂ। ਜਦੋਂ ਮੀਂਹ ਹੁੰਦਾ ਹੈ ਫਿਰ ਜ਼ਿਆਦਾ ਫੁੱਲ ਹੋ ਜਾਂਦਾ ਹੈ, ਇਸ ਕਰਕੇ ਪਾਣੀ ਇਹਦੇ ਵਿੱਚੋਂ ਕੱਢਦਾ ਆ, ਤੇ ਨਹੀਂ ਤਾਂ ਸੌਖਾ ਸਾਫ਼ ਹੋ ਜਾਣਾ ਸੀ ਜੇ ਮਸ਼ੀਨਾਂ ਚੱਲ ਪੈਂਦੀਆਂ ਤਾਂ। ਪੱਤੇ ਕਿੰਨੇ ਜ਼ਿਆਦਾ ਹੋਣੇ, ਪਹਿਲਾਂ ਇਹਨੂੰ ਕੱਢੀਏ। ਆਹ ਦੇ ਸਾਰੇ ਪੱਤੇ ਤਾਂ ਇਹ 'ਚ ਜਮ੍ਹਾਂ ਹੋਏ ਆ।
ਫਰੋਗ ਹੈ ਨਾ ਲੱਗਦਾ।
ਓਏ ਹੋਏ, ਫਰੋਗ ਹੋਇਆ ਤੇ ਫੜ ਲਏਗਾ ਫੇਰ?
ਨਾ। ਏਦਾਂ ਹੀ। ਪਾਬਲੋ।
ਖੜ ਜਾ, ਪਹਿਲਾਂ ਮੈਨੂੰ ਆਹ ਕੱਢਣ ਦੇ।
ਪਾਬਲੋ।
ਆ ਫਿਲਟਰ 'ਚ ਇੱਦਾਂ ਪੱਤੇ ਆ ਜਾਂਦੇ ਆ ਸਾਰੇ ਹੀ, ਜਦੋਂ ਆਪਾਂ ਸਾਫ਼ ਕਰਨੇ। ਪਹਿਲਾਂ ਆਪਾਂ ਇਹਨੂੰ ਖਾਲੀ ਕਰ ਆਈਏ। ਲਓ ਜੀ, ਸਾਡਾ ਪੀਸਿੰਗ ਸਾਫ਼ ਕਰਨ ਵਾਲਾ ਤਾਂ ਕੰਮ ਖਰਾਬ ਹੋ ਗਿਆ। ਪਾਣੀ ਪੂਰਾ ਨਹੀਂ ਇਹ 'ਚ ਫਿਲਟਰ 'ਚ ਆਉਂਦਾ ਤੇ ਮੋਟਰਾਂ ਵੈਸੇ ਹੀ ਖਾਲੀ ਘੁੰਮੀ ਜਾਂਦੀਆਂ। ਸਾਨੂੰ ਐ ਵੀ ਖਰਾਬ ਖਰੂਬ ਨਾ ਹੋ ਜੇ ਹੈ ਨਾ ਮੋਟਰਾਂ, ਤੇ ਇਹਨਾਂ ਨੂੰ ਆਪਾਂ ਹੁਣ ਐਂ ਬੰਦ ਕਰ ਦਿੰਨੇ ਆ। ਫਿਲਟਰ ਇਹਦਾ ਚੇਂਜ ਕਰਤਾ, ਆ ਪਿਆ, ਆਹ ਦੇਖੋ ਇਹਦੇ ਵਿੱਚ ਕਚਰਾ ਹੋਣਾ, ਇਹ ਚੇਂਜ ਕਰਤਾ ਆ। ਕੱਲ੍ਹ ਨੂੰ ਦੇਖਦੇ ਆ ਜੇ ਪਾਣੀ ਇਹ 'ਚ ਹੋਰ ਭਰ ਦੇਣਗੇ ਤੇ ਫਿਰ ਆਪਾਂ ਇਹਨੂੰ ਸਾਫ਼ ਕਰ ਦਾਂਗੇ, ਤੇ ਨਹੀਂ ਤਾਂ ਹੁਣ ਤਾਂ ਫਿਰ ਇੱਦਾਂ ਹੀ ਰਹੂਗਾ। ਤੇ ਚਲੋ ਹੁਣ ਆਪਾਂ ਸੁੰਗਰੇ ਤੋੜ ਲੈਂਦੇ ਆ, ਤੇ ਇਹਦੀ ਫਿਰ ਹੁਣ ਪਤਾ ਨਹੀਂ ਕਦੋਂ ਵਾਰੀ ਆਊਗੀ ਸਾਫ਼ ਕਰਨ ਦੀ। ਚਲੋ, ਕੀ ਹੋ ਗਿਆ?
ਹੈਂ?
ਬੋਲ ਥੱਲੇ ਵੜ ਗਈ ਸੀ। ਹਾਂ, ਚਲੋ ਜੀ, ਆਪਾਂ ਇੱਕ ਚੇਂਜ ਕਰਤਾ, ਇੱਕ ਕੀਤਾ ਨਹੀਂ।
ਆ ਬਾਗ ਦਾ ਕਟਿੰਗ ਸ਼ੁਰੂ ਕਰਤੀ। ਇੱਧਰ ਆ ਬਦਾਮਾਂ ਨੂੰ ਫੁੱਲ ਨਿਕਲ ਆਏ। ਆਹ ਦੇਖੋ, ਕੋਲੇ ਜਾ ਕੇ ਦਿਖਾਉਂਦੀ ਤੁਹਾਨੂੰ ਮੈਂ। ਆ ਜਾ ਪ੍ਰਭ। ਚਲੋ ਜੀ, ਆਪਾਂ ਸੂੰਗਰੇ ਤੋੜ ਕੇ ਲਿਆਉਂਦੇ ਆ। ਆ ਜਾ ਆ ਜਾ ਛੇਤੀ। ਹਾਏ ਹਾਏ, ਹੁਣ ਕੀ ਉਹਨੂੰ ਕੱਟ ਚੱਲ, ਜੇ ਨਹੀਂ ਕੱਢੂਗਾ ਕਿੱਦਾਂ ਹੈ? ਅੱਛਾ, ਇੱਦਾਂ ਕੱਢ ਦੇਗਾ ਇਹਨੂੰ? ਚੱਲ ਹੋਰ ਕਰ ਪਾਣੀ ਇੱਧਰ ਨੂੰ, ਨਹੀਂ ਤਾਂ ਉਹ ਡੰਡਾ ਲਿਆ ਉੱਥੋਂ। ਚੱਲ ਮਾਰ ਥੋੜ੍ਹਾ ਜਿਹਾ ਪਾਣੀ ਹੋਰ, ਇੱਥੋਂ ਆ ਕੇ ਮਾਰ ਨਾ, ਇੱਧਰੋਂ ਇੱਥੋਂ, ਫਿਰ ਸਗੋਂ ਛੇਤੀ ਫੜ ਹੋ ਜੂਗੀ। ਇੱਦਾਂ ਕਿੱਦਾਂ ਫੜ ਲੇਗਾ? ਹਜੇ ਦੂਰ ਆ ਪੁੱਤ। ਅੱਛਾ, ਇਹ ਹੁਣ ਪਰੇ ਜਾਊਗੀ ਕਿ ਤੇਰੇ ਵੱਲ ਨੂੰ ਆਊਗੀ ਇੱਦਾਂ?
ਮੇਰੇ ਕੋਲ
ਹੈਂ, ਖੜ ਲਿਆ ਮੈਂ ਮਾਰਾਂ ਇੱਧਰੋਂ ਪਾਣੀ।
ਇੱਥੋਂ ਕੁਛ ਠੰਡਾ ਪਾਣੀ
ਰੁਕ, ਪਾਣੀ ਤਾਂ ਠੰਡਾ ਹੀ ਹੋਊਗਾ। ਉਧਰੋਂ ਹੀ ਮਾਰ ਜਾ ਕੇ। ਪ੍ਰਭ, ਹਾਏ ਹਾਏ,
ਤੇ ਕੁਛ ਹੋ ਗਈ।
ਚੱਲ ਫਿਰ ਲਿਆ ਇੱਧਰ, ਲਿਆ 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 ਕਰ। ਚੱਲ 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 ਚੱਲ, ਬਸ ਆਪ ਨਾ ਵਿੱਚ ਗਿਰ ਜੀ, ਪਾਣੀ ਠੰਡਾ ਪਤਾ ਕਿੰਨਾ ਆ।
ਗੰਦਾ ਹੋ ਗਈ,
ਚੱਲ ਫੜ ਲੈ ਹੁਣ। ਰੁਕ,
ਹੋ ਗਈ।
ਚੱਲ ਚੱਲ, ਹੁਣ ਨਾ ਵਿੱਚ ਸਿੱਟ ਲਈ ਤੇ ਚੱਲ ਆ ਜਾ, ਸੂੰਗਰੇ ਤੋੜ ਕੇ ਲਿਆਈਏ, ਸੂੰਗਰੇ ਤੋੜ ਕੇ ਲਿਆਈਏ। ਚੱਲ ਅੰਦਰ ਲੈ ਜਾ, ਮੁੜ ਕੇ ਫੇਰ ਲੱਭਣੀ ਆ ਤੂੰ ਇਹ। ਚੱਲ ਪਾਬਲੋ, ਤੂੰ ਵੀ ਚੱਲ, ਕਰਾਉਣਾ ਦਾ ਤਾਂ ਕੁਛ ਹੈ ਨਹੀਂ। ਚਲੋ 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 ਚਲੋ। ਬੱਦਲ ਹੋਈ ਜਾਂਦੇ ਆ, ਸ਼ਾਮਾਂ ਪੈ ਗਈਆਂ, ਝੱਟ ਹੀ ਧੁੱਪ ਜੀ ਖਤਮ ਹੋ ਜਾਂਦੀ ਹੈ ਮਿੰਟਾਂ 'ਚ। ਬੜਾ ਸੋਹਣਾ ਦਿਨ ਜਿਹਾ ਵਧੀਆ ਸੀਗਾ, ਜਿੱਦਾਂ ਹੀ ਤਿੰਨ ਚਾਰ ਵੱਜਦੇ ਆ, ਬਸ ਨਾਲ ਦੀ ਨਾਲ ਹੀ ਧੁੱਪ ਖਤਮ ਹੋ ਜਾਂਦੀ। ਆ ਮੇਰਾ ਬੂਟਾ ਵੀ ਫੁੱਲਾਂ ਦਾ ਖਰਾਬ ਹੋ ਗਿਆ, ਚੇਤਾ ਹੀ ਨਹੀਂ ਰਿਹਾ ਇਹਨੂੰ ਅੰਦਰ ਰੱਖਣ ਦਾ।
ਆ ਕਿਆ ਕੀ ਆਣਾ
ਐ ਤਾਂ ਡਰਟੀ ਕੀ ਹੋਣਾ। ਬਦਾਮ ਆਹ
ਹੈ ਹੀ ਨਹੀਂ।
ਬਦਾਮ ਤਾਂ ਹੈ ਨਹੀਂ, ਆ ਫੁੱਲ ਲੱਗੇ ਹੋਏ ਆ।
ਤੋੜ ਤੋੜ
ਆਹ ਦੇ ਸਾਰਿਆਂ ਤੋਂ ਪਹਿਲੇ ਆਹ ਬਦਾਮ ਨੂੰ ਫੁੱਲ ਨਿਕਲਦੇ ਆ ਸਭ ਤੋਂ ਪਹਿਲਾਂ।
ਕੀ ਵੀ ਯਾਰ।
ਆਹ ਦੇਖੋ, ਕੁਛ ਖਿੜ ਗਏ ਹੋਏ ਆ, ਆਹ ਖਿੜਨ ਵਾਲੇ ਆ। ਧੁੱਪ ਲੱਗੀ ਦੋ ਕੁ ਦਿਨਾਂ 'ਚ ਐ ਬੂਟਾ ਸਾਰਾ ਚਿੱਟਾ ਚਿੱਟਾ ਹੋ ਜਾਣਾ। ਤੇ ਆਹ ਦੇਖੋ, ਸਾਰਾ ਹੀ ਗੰਦ ਮੰਦ ਜਿਹਾ ਉੱਗਿਆ ਹੋਇਆ। ਤੇ ਇੱਧਰ ਬਾਗ 'ਚ ਕਟਿੰਗ ਚੱਲੀ ਜਾਂਦੀ ਹੈ ਤੇ ਥੋੜ੍ਹੇ ਬੂਟੇ ਰਹਿ ਗਏ ਦੋ ਤਿੰਨ ਕੱਟਣ ਵਾਲੇ, ਬਾਕੀ ਸਾਰੇ ਕੱਟਤੇ ਆ, ਕਟਿੰਗ ਕਰਤੀ ਹੋਈ ਆ। ਹਾਂ, ਜਿੱਦਾਂ ਹਿੰਦ ਦਾ ਬੂਟਾ, ਆਪਣੇ ਅੰਜੀਰ ਕਹਿੰਦੇ ਇਹਨੂੰ, ਇਹ ਵੀ ਕੱਟ ਕਰਤਾ ਆ। ਸਿਆਂ ਦੇ ਸਾਰੇ ਕੱਟਤੇ ਆ। ਆ ਇੱਧਰ ਸਾਰੇ ਵਾਹ ਦੇਣਾ ਆ। ਪਹਿਲਾਂ ਮਸ਼ੀਨ ਨਾਲ ਇਹਨੂੰ ਮੋਟਾ ਮੋਟਾ ਵੱਢ ਦੇਣਾ ਮਸ਼ੀਨ ਦੇ ਨਾਲ ਤੇ ਫਿਰ ਉਸ ਤੋਂ ਬਾਅਦ ਟਰੈਕਟਰ ਨਾਲ ਵਾਹ ਦੇਣਗੇ ਸਾਰਾ। ਇੱਕ ਵਾਰੀ ਤਾਂ ਸਰਦੀਆਂ 'ਚ ਇੱਦਾਂ ਹੀ ਉਲਟ ਪੁਲਟ ਜਿਹਾ ਹੋਇਆ ਹੁੰਦਾ, ਦੇਖਣ ਨੂੰ ਵੀ ਸੋਹਣਾ ਨਹੀਂ ਲੱਗਦਾ, ਪਰ ਗਰਮੀਆਂ ਨੂੰ ਐ ਹਰਿਆ ਭਰਿਆ ਹੁੰਦਾ, ਬਹੁਤ ਸੋਹਣਾ ਲੱਗਦਾ। ਸਰਦੀਆਂ ਨੂੰ ਤਾਂ ਸਾਰੇ ਹੀ ਇੱਕ ਵਾਰੀ ਇੱਦਾਂ ਹੀ ਹੋਏ ਹੁੰਦੇ ਆ। ਚੱਲ ਪ੍ਰਭ, ਤੋੜੀਏ ਸੁੰਗਰੇ। ਲੈ ਉਹ ਦੱਸ ਲੱਕੜ ਲਈ ਆਉਂਦਾ। ਲੈ
Fabio!
ਲੈ ਦੱਸ,
Fabio!
ਹੁਣ ਛੱਡਤੀ, ਹੁਣ ਦੱਸ।
ਆਜਾ ਆਜਾ।
ਲੂਸੀ ਨੂੰ ਦੇਖ ਕੇ ਕੱਲ ਨੂੰ ਇਹਦੇ ਵੀ ਹੇਅਰ ਕੱਟ ਕਰਾ ਕੇ ਲਿਆਉਣੇ ਆ ਪਾਬਲੋ ਦੇ। ਇਹ ਲੂਸੀ ਨੇ ਖਾਣਾ ਖਾਧਾ ਪ੍ਰਭ ਕਿ ਨਹੀਂ ਖਾਧਾ ਅੱਜ?
ਪਤਾ ਨਹੀਂ।
ਗੇਟ ਖੋਲ ਦੇ, ਖਾ ਲੂਗਾ, ਭੁੱਖਾ ਹੋਣਾ ਆ। ਕੱਲ ਦਾ ਖਾਧਾ ਆ ਉਹਨੇ।
ਕੋਸਟ ਲਾ ਗਈ ਨੇ ਲਾ ਗਿਆ।
ਉਹ ਲੈ ਗਿਆ ਚੱਕ ਕੇ। ਲੈ ਦੱਸ, ਇਹ ਕੀ ਹੋ ਰਿਹਾ? ਹੂੰ ਲੱਕੜ ਦਾ ਕੀ ਕਰਦਾ ਉਹ ਪਾਬਲੋ? ਇਹਨੂੰ ਕਿਤੇ ਵੀ ਕੋਈ ਲੱਕੜ ਦਿਖ ਜੇ, ਬਸ ਐਂ ਚੱਕ ਕੇ ਲਿਆਉਂਦਾ, ਇਹ ਭੱਜੇ ਹੀ ਆਉਂਦਾ ਮੁੜ ਕੇ। ਚੱਲ ਲੈ ਚੱਲ। ਆਹੋ, ਹਾਏ ਹਾਏ। ਇਹ ਆਪਾਂ ਬੋਲ ਲਿਆ ਹੈ ਐਡਾ ਤੇ ਹੁਣ ਦੇਖਦੇ ਹਾਂ ਇੱਥੇ ਆਪਾਂ ਤੋੜ ਕੇ ਕਿੰਨੇ ਕੁ ਜਾਂਦੇ ਹਾਂ।
ਕਿੱਥੇ?
ਆਹ ਦੇ ਆਹ ਆ ਸੁੰਗਰੇ, ਆਹ ਲੱਗੇ ਜੀ ਸੁੰਗਰੇ, ਥੋੜੇ ਬਹੁਤੇ ਸਬਜ਼ੀ ਜੋਗੇ ਤਾਂ ਹੈ ਨਹੀਂ, ਮੈਨੂੰ ਉਮੀਦ ਨਹੀਂ, ਤੇ ਚਟਣੀ ਆਪਾਂ ਬਣਾ ਲਾਂਗੇ। ਇੱਕ ਬੂਟਾ ਉੱਧਰ ਤੇ ਉਹ ਮੁਰਗੀਆਂ ਸਾਡੀਆਂ ਧੁੱਪ ਸੇਕਦੀਆਂ। ਫੜੀ ਤੋੜਾਂ ਮੈਂ।
हाँ हाँ ग्रीन। अरे
ਯੈਸ, ਇਹ ਬਹੁਤ ਵੱਡੇ ਵੱਡੇ ਹੁੰਦੇ ਆ, ਛੋਟੇ ਛੋਟੇ ਹੀ ਰਹਿ ਗਏ।
बनाने आज
ਅੱਜ ਟਾਈਮ ਲੱਗਿਆ, ਅੱਜ ਬਣਾ ਲਾਂਗੇ, ਨਹੀਂ ਤਾਂ ਕੱਲ ਨੂੰ। ਕਿਉਂ ਤੂੰ ਖਾਣੇ ਨਹੀਂ?
ਨਾ ਕੁਛ ਹੋਰ ਆਲੂ ਦੀ ਸਬਜ਼ੀ।
ਕਾਹਤੇ? ਆਲੂ ਉਹ ਤੇਰੀ ਬਾਹਲੀ ਫੇਵਰੇਟ ਆ। ਹਾਂ, ਤੇ ਰੈਡਿਸ਼ ਤਾਂ ਖਾ ਲੈਣਾ, ਤੇ ਇਹਨੂੰ ਖਾਣ ਨੂੰ ਕੀ ਹੈ? ਇਹ ਵੀ ਤਾਂ ਹੈ
ਸੈਡਿਸ਼ ਰੈਡਿਸ਼।
ਸਿਰਫ ਰੈਡਿਸ਼।
ਹੂੰ
ਇਹ ਨੀ। ਤੂੰ ਕਿੱਧਰ ਜਾਣਾ? ਉਹ ਲੱਡੂ ਇਹ ਪੱਕੇ ਜਿਹੇ ਆ, ਆਹ ਦੇਖ, ਆਹ ਪੱਕੇ ਹੋਏ ਆ।
ਈਸ਼
ਇਹ ਤਾਂ ਬਰੀਕ ਹੁੰਦੇ ਆ, ਥੋੜੇ ਮੋਟੇ ਜਿਹੇ ਆ, ਪੱਕੇ ਲੱਗਦੇ ਆ।
ज़्यादा गर्म हो गया
ਕੀ
फेस सन।
ਮਸੀ ਤਾਂ ਅੱਜ ਧੁੱਪ ਨਿਕਲੀ ਵਧੀਆ।
हम्म
ਤੇ ਹੋਰ ਕੀ, ਜਿਹੜਾ ਅੰਦਰ ਹੀਟ ਚੱਲਦੀ ਆ, ਸਿਫਾਰਸ਼ ਚੱਲਦੇ ਆ, ਉਹਦੇ ਨਾਲੋਂ ਤੇ ਜਿਹੜੀ ਆਪਣੇ ਸੂਰਜ ਦੀ ਧੁੱਪ ਉਹ ਵਧੀਆ ਹੁੰਦੀ ਆ।
ज़्यादा गर्म होगा। हम्म
ਸਹੀ ਗੱਲ ਆ।
ਹੀਟਰ ਬਾਹਰ ਰੱਖਣਾ ਫਿਰ ਬਾਹਰ
ਹੀਟਰ ਬਾਹਰ ਨਹੀਂ, ਇੱਕ ਨੈਚੁਰਲ ਤੁਹਾਨੂੰ ਧੁੱਪ ਮਿਲਣੀ, ਇੱਕ ਤੁਸੀਂ ਕੋਈ ਸਿਫਾਰਸ਼ ਜਾਂ ਇੱਦਾਂ ਕਮਰੇ ਗਰਮ ਕਰਨੇ, ਉਹਦਾ ਫਰਕ ਹੁੰਦਾ।
ਉਹੀ ਹੀਟਰ ਹੁੰਦਾ।
ਇਹ ਹੁਣ ਵਧੀਆ ਨਾ, ਕਿੰਨੀ ਵਧੀਆ ਨਿੱਘ 'ਚ।
ਹੂੰ
ਇੱਥੇ ਗਾਜਰਾਂ ਲਾਈਆਂ ਸੀਗੀਆਂ ਆਪਾਂ, ਹੈਂ, ਉਹੀ ਤਾਂ ਦੇਖਦੀ ਹਾਂ।
ਹਾਂ ਕਿੱਥੇ ਹਾਂ ਕਿੱਥੇ?
ਆਹ ਦੇਖ, ਆਹ ਦੇਖ, ਆਹ ਜਿਹੜੇ ਆਹ ਪੱਤੇ ਆ ਜਿਹੜੇ ਹਨਾ, ਆਹ ਵਾਲੇ, ਇਹ ਗਾਜਰਾਂ ਦੇ ਆ,
ਹਾਂ ਹਾਂ
ਵਿੱਚ ਹੈਗੀਆਂ ਆ ਜੇ ਹੋ ਜਾਣ ਤਾਂ।
ਹੂੰ
ਆਹ ਹੋ ਰਹੀਆਂ। ਹੂੰ ਸਰੋਂ ਵੀ ਹੈਗੀ ਆਪਣੀ ਥੋੜ੍ਹੀ ਬਹੁਤੀ ਬਚ ਗਈ, ਬਚ ਗਈ ਆ। ਉਹ ਪਾਲਕ ਉਹ ਪੱਤਾ ਗੋਭੀ ਵੀ ਹੋਈ ਓ ਆ, ਦਿਖਾਵਾਂ? ਪ੍ਰਭ ਆ ਦੇਖ ਪੱਤਾ ਗੋਭੀ ਕਿੰਨਾ ਵਧੀਆ ਫੁੱਲ ਹੋਇਆ ਹੈ। ਆਹ ਦੇਖ, ਵਾਹ, ਬਹੁਤ ਵਧੀਆ ਆ, ਪਰ ਹਜੇ ਪੂਰਾ ਨਹੀਂ ਹੋਇਆ, ਨਰਮ ਆ ਵਿੱਚੋਂ। ਬਰੋਕਲੀ ਪ੍ਰਭ ਤੇਰੀ ਫੇਵਰੇਟ ਬਰੋਕਲੀ ਆ। ਹੋਰ ਕੀ ਆ ਇੱਧਰ? ਲੈ ਪੱਤਾ ਗੋਭੀ ਬਹੁਤ ਵਧੀਆ ਹੋਈ ਓ ਆਪਣੀ ਬਰੋਕਲੀ। ਚੱਲ ਤੈਨੂੰ ਕੱਲ੍ਹ ਨੂੰ ਇਹ ਸਲਾਦ ਚ ਦਊਂਗੀ, ਠੀਕ ਆ। ਉਹ ਫੁੱਲ ਗੋਭੀ ਸ਼ਾਇਦ। ਬਰੋਕਲੀ ਤਾਂ ਬਹੁਤ ਵਧੀਆ ਹੋਈ ਓ ਆਪਣੀ। ਆਹ ਕਿਹੜੀ ਆ? ਅੱਛਾ, ਇਹ ਵੀ ਦੂਜੀ ਬਰੋਕਲੀ ਸੀਗੀ।
ਕਿੱਥੇ ਪਲਾਂਟ?
ਆਹ ਦੇਖ, ਆਹ ਦੇਖ ਲੱਗੇ ਇੱਧਰ ਵੀ। ਆ ਜਾ, ਆ ਜਾ, ਤੜਾ ਚੱਲ। ਆ ਸਾਰੇ ਤੋੜ ਦੇ। ਆਹ ਨਰਮ ਆ।
ਕਿਹੜਾ?
ਇਹ ਨਰਮ ਤਾਂ ਆ, ਪਤਾ ਕੀ ਆ? ਆਹ ਦੇ ਆਪਾਂ ਉੱਤੇ ਜਾਲੀ ਪਾਈ ਓ ਤੇ ਇਹਦੇ ਤੇ ਨਾ ਤਾਂ ਇੰਨੇ ਗੜੇ ਗੁੜੇ ਤੇ ਨਾ ਹੀ ਬਰਫ਼ ਪਈ ਆ, ਤੇ ਵਧੀਆ ਇਹ।
ਬਰਫ।
ਉਹ ਗੜੇ ਨਹੀਂ ਉਦੋਂ ਕਿੰਨੇ ਕਿੰਨੇ ਆਏ ਸੀਗੇ?
ਇੱਕ ਰੇ ਹੋਲ ਹੋ ਗਿਆ।
ਕਿੱਥੇ? ਇਹ ਤਾਂ ਪਹਿਲਾਂ ਦਾ ਹੋਣਾ।
ਮੈਂ ਟ੍ਰੇਨ ਤੋਂ ਹੋਇਆ।
ਹੂੰ ਚੱਲ ਤੋੜ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕੁ ਤੋੜੇ ਅਸੀਂ।
ਸਾਰੇ ਸਾਰੇ।
ਲਓ ਜੀ, ਆਪਣੇ ਇੰਨੇ ਕੁ ਸੁੰਗਰੇ ਹੋ ਗਏ, ਇੱਕ ਡੰਗ ਜੋਗੇ ਹੋ ਗਏ, ਵਿੱਚ ਦੋ ਪਾ ਕੇ ਆਲੂ, ਕਿਉਂਕਿ ਪ੍ਰਭ ਨੇ ਤਾਂ ਖਾਣੇ ਨਹੀਂ, ਤੇ ਇੱਕ ਡੰਗ ਦੀ ਆਪਣੀ ਵਧੀਆ ਸਬਜ਼ੀ ਬਣ ਜਾਣੀ। ਤੇ ਇੱਧਰ ਆਪਾਂ ਇੱਕ ਬਰੋਕਲੀ ਤੋੜ ਕੇ ਲਈ ਜਾਂਦੇ ਆ। ਆਹ ਹੈਗੀ ਆ, ਇਹਨੂੰ ਆਪਾਂ ਸਲਾਦ ਬਣਾਵਾਂਗੇ। ਚਲੋ ਜੀ, ਇੱਕ ਬਰੋਕਲੀ, ਸੁੰਗਰੇ ਤੇ ਆ ਵੀ ਲੱਗੀ ਉਹ ਆ, ਪਰ ਇੰਨੀ ਕੀ ਕਰਨੀ ਆ। ਇੱਕ ਇੱਕ ਫੁੱਲ ਰੋਜ਼ ਤੋੜ ਕੇ ਲੈ ਜਾਇਆ ਕਰਨਾ ਤੇ ਰੋਜ਼ ਸਲਾਦ ਚ ਬਣਾ ਲਵੇ। ਮਿਰਚਾਂ ਉਹ ਉਧਰ ਪਰੇ ਹੈਗੀ ਹੈ ਸਰੋਂ, ਉਹ ਵੀ ਦੇਖਦੇ ਹਾਂ ਕਿਸੇ ਦਿਨ ਆਪਾਂ ਤੋੜ ਕੇ ਤੇ ਸਾਗ ਬਣਾ ਲਾਂਗੇ ਥੋੜ੍ਹਾ ਜਿਹਾ, ਜ਼ਿਆਦਾ ਤਾਂ ਨਹੀਂ ਬਣਨਾ। ਥੋੜ੍ਹੀ ਜਿਹੀ ਪਾਲਕ ਹੈਗੀ ਆ, ਥੋੜ੍ਹੀ ਜਿਹੀ ਸਰੋਂ, ਆਹ ਦੇਖੋ। ਤੇ ਚਲੋ ਠੀਕ ਹੈ ਜੀ, ਅਸੀਂ ਤੋੜ ਲਏ ਸੂੰਗਰੇ ਤੇ ਦੇਖਦੇ ਹਾਂ ਅੱਜ ਸਬਜ਼ੀ ਬਣਾਵਾਂਗੇ ਜਾਂ ਕੱਲ੍ਹ ਨੂੰ। ਤੇ ਚਲੋ ਠੀਕ ਹੈ ਜੀ, ਅੱਜ ਦਾ ਆਪਣਾ ਇੰਨਾ ਹੀ ਵਲੋਗ ਸੀਗਾ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।